Hello guys, welcome to my new vlog. ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਣੇ। ਤੇ ਗਾਇਸ, ਅੱਜ ਮੈਂ ਜਾ ਰਹੀ ਹਾਂ ਆਪਣੇ ਪਾਰਲਰ ਦੁਬਾਰਾ ਤੋਂ। ਕਿੰਨੇ ਦੋ ਸਾਲ ਬਾਅਦ ਪਾਰਲਰ ਜਾ ਰਹੀ ਹਾਂ ਤੇ ਆਪਣਾ ਪਾਰਲਰ ਦੇਖਾਂਗੇ ਕਿਹੋ ਜਿਹਾ ਚੇਂਜ ਹੋਇਆ ਜਾਂ ਉੱਦਾਂ ਦਾ ਹੀ ਹੈ, ਉਹੀ ਵਾਲਪੇਪਰ ਵਗੈਰਾ ਲੱਗੇ। ਤਾਂ ਮੈਂ ਕੰਮ ਕਰਨ ਜਾ ਰਹੀ ਹਾਂ ਕਿਉਂਕਿ ਸਾਡਾ ਹੱਥ ਥੋੜਾ ਜਿਹਾ ਟਾਈਟ ਹੈ, ਤਾਂ ਆਪਾਂ ਜਾ ਰਹੇ ਹਾਂ। ਤਾਂ ਉੱਥੇ ਕੰਮ ਦਾ ਪੁੱਛ ਕੇ ਆਉਂਦੇ ਹਾਂ, ਨਾਲੇ ਦੇਖਦੇ ਹਾਂ ਅੱਗੇ ਕੀ ਹੁੰਦਾ ਕੀ ਨਹੀਂ। ਗਾਇਸ, ਆਹ ਦੇਖੋ ਸਾਡੀ ਰੋਡ, ਪੁੱਲ ਦੇਖੋ ਕਿੰਨਾ ਸੋਹਣਾ ਬਣਿਆ ਸਾਡਾ। ਦੇਖੋ
ਗਾਈਜ਼, ਆਪਣੀ ਮੰਮੀ ਘਰੇ ਆਈ ਸੀ, ਆ ਬੈਠੀ ਆ। ਮੰਮੀ ਘਰੇ ਬੈਠੀ ਆ ਵਿਚਾਰੀ ਇੱਥੇ। ਹੁਣ ਮੰਮੀ ਹੈ ਨਹੀਂ ਘਰੇ, ਹੁਣ ਇਕੱਲੀ ਬੈਠੀ ਹੋਈ ਆ। ਕਮਰੇ ਨੂੰ ਤਾਲਾ ਲੱਗਿਆ ਹੋਇਆ, ਹੁਣ ਕੀ ਕਰੇ ਵਿਚਾਰੀ। ਕਿੱਧਰ ਨਹੀਂ ਪਾਸੇ ਦੇਖ ਰਹੀ ਮੰਮੀ ਮੰਮੀ ਨਾ ਕਿਤੇ ਮੰਮੀ, ਨਾ ਕਿਤੇ ਕੋਈ ਇਹਦੇ ਭੈਣ ਭਰਾ। ਵਿਚਾਰੀ ਇਕੱਲੀ ਆ ਕੇ ਘਰੇ ਬੈਠੀ ਆ। ਗਾਈਜ਼, ਹੁਣ ਪਾਰਲਰ 'ਚ ਇਹਨੇ ਗੱਲ ਗੁੱਲ ਕਰਕੇ ਆਈ ਸੀ, ਪਾਰਲਰ 'ਚ ਇਹਦੀ ਗੱਲ ਹੋ ਗਈ ਹੈ ਸਾਰੀ ਤੇ ਕੱਲ੍ਹ ਤੋਂ ਇਹ ਪਾਰਲਰ ਜਾਇਆ ਕਰੂਗੀ ਆਪਣਾ।
ਹਾਂ,
ਤੇ ਪਾਰਲਰ ਇਹਦਾ ਕਿੱਥੇ ਆ?
ਆ ਡੁਗਰੀ।
ਦੁੱਗਰੀ ਦੇ ਵਿੱਚ ਆ। ਹੁਣ ਉੱਥੇ ਜਿੱਥੇ ਪਹਿਲਾਂ ਕਰਦੇ ਸੀ, ਵਿਆਹ ਤੋਂ ਪਹਿਲਾਂ ਕੰਮ ਉੱਥੇ ਹੀ ਕਰਦੇ ਸੀ, ਤੇ ਕਹਿੰਦੀ ਹੁਣ ਮੈਂ ਉੱਥੇ ਹੀ ਕਰਨਾ, ਘਰੇ ਬਹਿ ਬਹਿ ਕੇ ਅੱਕ ਗਈ ਆ, ਥੱਕ ਗਈ ਆ। ਕਹਿੰਦੀ ਇੱਧਰ ਉੱਧਰ ਜਾਓ, ਕਦੀ ਉਹਦੀ ਚੁਗਲੀ, ਉਹਦੀ ਚੁਗਲੀ, ਇਸ ਕਰਕੇ ਹੁਣ ਕਹਿੰਦੀ ਮੈਂ ਪਾਰਲਰ 'ਚ ਕੰਮ ਕਰਨਾ। ਤੇ ਅੱਜ ਹੁਣ ਗੱਲ ਗੁੱਲ ਕਰਕੇ ਆਈ ਆ ਤੇ ਮੰਡੇ ਤੋਂ ਜਾਇਆ ਕਰੂਗੀ ਇਹ ਕੰਮ ਦੇ ਉੱਪਰ। ਗਾਇਜ਼, ਆ ਦੇਖੋ, ਆ ਉਮਾ ਆ ਰਹੀ ਹੈ ਵਿਚਾਰੀ ਥੱਕੀ ਹਾਰੀ ਹੋਈ, ਬੜੀ ਮੁਸ਼ਕਿਲ ਨਾਲ ਪਾਰਲਰ ਤੋਂ ਬੁਲਾਇਆ ਵਿਚਾਰੀ ਨੂੰ। ਆ ਨੱਚ ਰਹੀ ਹੈ ਗਲੀ 'ਚ, ਲੈ ਦੇਖ ਰਹੇ ਹੋ ਕੀ ਕਰਦੀ ਹੈ ਨਾ ਇਹ, ਕੀ ਕਰਦੀ ਹਰਕਤ ਹੈ ਇਹ। हाँ, आ गई है।
हाय, कैसे हो?
बढ़िया, तू बता कैसा है? तू इतना टाइम क्यों लगाया तूने आने में?
हम वैसे
आ गई है जी, आ रहे को उमा।
उमा, कल से जब पार्लर जाऊंगी मुझे दो टी शर्ट दे दे।
ए भाई यार जूते ले ले ने उमा दे।
पता है, हम ऐसे ले कपड़े लेते, मतलब इन लोगों का पता क्या है, जब मेरी है ना कोई बात आए ना, फिर कोई इतनी सी बात बता दे, चाहे भले झूठी बता दे, तो ये सब मेरे पे चढ़ जाएंगे। और मेरा दिल कितना बड़ा है कि मैं इन सबको
<laughs> लो जी, ये तो अपनी पूरी तैयारी खींच ली है।
फ्री में ही दे देती हूँ।
पार्लर जाने की।
मम्मी भी आ गए हमारे।
मम्मी कल से पार्लर जा रही।
हम्म, जानते ही सुबह बैठा का मोटी।
मोटी हो ये टेंशन है, पता है दिमाग खराब हो जाता बस वैसे अकेले रहते सारा दिन।
सही। अकेली राशि। चल ठीक है, जा।
कर ले तू काम इतना।
पाला को तो ठीक है।
पार्लर उधर तुम्हें पता ही उधर दो तीन लड़कियां और लगी ना उधर, फिर इतना काम।
पाला को तो ठीक है आराम।
एक तो मेरे को रोशनी लगी वो वाली, वो पतली से वो है ही वैसी।
रोशनी नहीं है, रोशनी नहीं नहीं, रोशनी थोड़ी इतनी स्टाइल से रहती है, उसके बाल ही झाड़ू जैसे हैं।
रोशनी लगी हुई है।
वह तो कोठी में है।
फिर पता नहीं कौन थे।
क्या पता रहती हो, कोई पता नहीं।
नहीं, रोशनी नहीं, मैंने देखी नहीं रोशनी। हाँ, उसको पता है, वो पता है उससे मोटी है सौ गुना रोशनी से।
अब बहुत ज्यादा बीमार थे।
हमारे ऐसी है, मेरे
हाँ नहीं, इतनी भी मोटी नहीं पर है। रोशनी तो बिल्कुल गंदी सी
मतलब इसका कहने का मतलब है कि ओए वो ब्लॉग देखा तो यार।
हाँ ਆਪਾਂ ਘਰੇ। ਹਾਏ,
ਐ ਨਹੀਂ, ਬੈਕ ਕੈਮਰੇ ਤੋਂ।
ਬੈਕ ਕੈਮਰੇ ਤੋਂ ਦਿਖਾਓ ਇੱਕ ਮਿੰਟ। Bye mummy. ਆ ਦੇਖੋ ਮੰਮੀ ਦਾ ਘਰ ਕਿੱਡਾ ਸੋਹਣਾ ਹੈ। ਕੂਲਰ ਦਾ ਪਤਾ ਕਰਕੇ ਆਈ ਤੇ ਮੇਰਾ ਡਿਸਾਈਡ ਹੋ ਗਿਆ ਸਾਰਾ ਕੁਝ। ਤੇ ਗਾਇਸ ਮੈਂ ਕੱਪੜੇ ਵੀ ਲੈ ਆਈ। ਤੇ ਇਹ ਦੇਖੋ ਜੁੱਤੇ, ਜੁੱਤੇ ਲੈ ਕੇ ਆਈ ਹਾਂ ਨਵੇਂ। ਤੇ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਕਿ ਮੈਂ ਪਾਰਲਰ ਜਾਊਂਗੀ ਤੇ ਲੋਕੀ ਸੜਨਗੇ, ਲੋਕੀ ਸੜਨਗੇ। ਦੇਖ ਲਓ, ਸ਼ਾਮ ਦਾ ਟਾਈਮ ਹੋ ਚੁੱਕਿਆ ਤੇ ਮੈਂ ਬਣਾ ਰਹੀ ਹਾਂ ਮੈਥੀ, ਤੇ ਮੈਥੀ ਤੇ ਚਾਹ ਵੀ ਨਾਲ ਡੈਡੀ ਦੀ ਬਣਾ ਰਹੀ। ਮੈਥੀ ਹੈਗੀ ਆ ਆ ਡੈਡੀ ਚਾਹ ਬਣਦੀ ਪਈ ਆ। ਮੇਰੇ ਇੱਥੇ ਭਾਂਡੇ ਇਕੱਠੇ ਹੋਣ ਲੱਗੇ ਧੀਰੇ ਧੀਰੇ। ਅੱਜ ਹੈਗਾ ਦੂਜਾ ਦਿਨ ਤਾਂ ਮੈਂ ਜੀਨ ਟੌਪ ਪਾ ਲਿਆ ਵਾ ਤੇ ਆ ਦੇਖ ਮੇਰਾ ਪੂਰਾ ਲੁੱਕ ਕਿਹੋ ਜਿਹਾ ਲੱਗਦਾ। ਜੁੱਤੇ ਪਾਏ ਹੋਏ ਆ, ਸੋਹਣੇ ਲੱਗਦੇ ਆ। ਕਮੈਂਟ ਕਰਕੇ ਜ਼ਰੂਰ ਦੱਸਿਓ। ਫੁੱਲ ਲੁੱਕ ਆ ਵੀ ਦਿਖਾਣੇ, ਮੇਰੇ ਹਸਬੈਂਡ ਜੁੱਤੇ ਪਾ ਰਹੇ ਆ, ਫਿਰ ਤੁਹਾਨੂੰ ਦਿਖਾਵਾਂਗੇ ਸਹੀ ਤਰ੍ਹਾਂ।
ਲੋ ਗਾਇਜ਼, ਆ ਦੇਖ ਲਓ,
ਮਾਈ ਨਿਊ ਲੁੱਕ ਕਿਹੋ ਜਿਹੀ ਲੱਗਦੀ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ।
ਆ ਦੇਖ ਰਹੇ,
ਸੋਹਣੇ ਲੱਗਦੇ ਆ ਨਹੀਂ?
ਘੈਂਟ ਲੱਗ ਰਹੀ ਹੈ ਨਾ? ਬਾਕੀ ਤੁਸੀਂ ਦੱਸੋ ਕਿਹੋ ਜਿਹੀ ਲੱਗ ਰਹੀ ਹੈ।
ਹਾਂ
ਆ ਰਹੇ ਲੈ, ਹਾਂ।
ਗਾਇਸ, ਮੈਂ ਪਾਰਲਰ ਤੋਂ ਕੰਮ ਤੋਂ ਜਾ ਕੇ ਆ ਗਈ ਹਾਂ। ਤਾਂ ਗਾਇਸ ਸਾਡੇ ਨਾ ਇੱਕ ਮਤਲਬ ਕਿ ਥੋੜ੍ਹਾ ਜਿਹਾ ਤੁਹਾਨੂੰ ਪਤਾ ਹੈ ਹਰ ਚੀਜ਼ ਕਰਨ 'ਚ ਟਾਈਮ ਲੱਗੂਗਾ। ਤੇ ਮੇਰੇ ਹਸਬੈਂਡ ਦੀ ਥੋੜ੍ਹੀ ਜਿਹੀ ਤਬੀਅਤ ਖਰਾਬ ਹੋ ਗਈ ਸੀ। ਤੇ ਆ ਫਿਰ ਆ ਦੇਖੋ, ਹੈਲੋ ਹੈਲੋ ਹੈਲੋ, ਇਹਨਾਂ ਦਾ ਹਾਲ। ਤੇ ਆ ਆਪਾਂ ਬਣਾ ਰਹੇ ਹਾਂ ਰੋਟੀ, ਰੋਟੀ ਤੇ ਦਾਲ ਪਈ ਹੋਈ ਆ, ਉਹਦੇ ਨਾਲ ਹੀ ਖਾਵਾਂਗੇ। ਰੋਟੀ ਮੈਂ ਬਣਾ ਕੇ ਰੱਖ ਦੂੰਗੀ, ਹਲੇ ਰੁਕ ਕੇ ਬਣਾਉਂਗੀ। ਤੇ ਗਾਇਸ ਆ ਦੇਖੋ, ਆ ਜਿਹੜੇ ਮੈਂ ਕੱਪੜੇ ਧੋਏ ਆ ਇੰਨੇ ਸਾਰੇ। ਪਰ ਅੱਜ ਠੰਡ ਜਿਹੀ ਲੱਗਦੀ ਆ, ਧੁੱਪ ਜਿਹੀ ਹੈਗੀ ਨਹੀਂ ਇੰਨੀ। ਧੁੱਪ ਹਾਲੇ ਇੰਨੀ ਨਹੀਂ ਹੈਗੀ, ਪਰ ਠੰਡ ਜਿਹੀ ਥੋੜ੍ਹੀ ਜਿਹੀ ਲੱਗਦੀ ਆ। ਚਲੋ ਮੈਂ ਕਹਿੰਦੀ ਹਾਂ ਧੁੱਪ ਆ ਜਾਏ ਥੋੜ੍ਹੀ ਜਿਹੀ ਤਾਂ ਵਧੀਆ ਹੈ, ਬਾਹਰ ਬੈਠ ਜਾਵਾਂਗੇ। ਠੰਡ ਹੋਣ 'ਚ ਬਹੁਤ ਮੁਸ਼ਕਿਲ ਹੁੰਦੀ ਬਹੁਤ ਜ਼ਿਆਦਾ।
ਰੋਟੀ ਰਾਟੀ ਬਣਾ ਲਈ ਤੇ ਖਾ ਲਈ ਤੇ ਨਹਾ ਵੀ ਲਿਆ। ਮੈਂ ਸਿਰ 'ਚ ਅੱਜ ਤੇਲ ਪਾਇਆ, ਮੇਰਾ ਸਿਰ ਇੰਨਾ ਪੀੜ ਹੋ ਰਿਹਾ ਸੀ ਨਾ ਬਹੁਤ ਜ਼ਿਆਦਾ, ਕਿਉਂਕਿ ਮੇਰੇ ਹਸਬੈਂਡ ਦੀ ਤਬੀਅਤ ਇੰਨੀ ਜ਼ਿਆਦਾ ਖਰਾਬ ਸੀ ਨਾ, ਉਹਨਾਂ ਨੂੰ ਫਿਰ ਡਾਕਟਰ ਦੇ ਦਿਖਾਇਆ, ਫਿਰ ਉਹਨਾਂ ਦੇ ਜਬ ਜਾ ਕੇ ਥੋੜ੍ਹਾ ਜਿਹਾ ਠੀਕ ਹੋਇਆ। ਹੁਣ ਰੋਟੀ ਖਾਣ ਲੱਗ ਗਿਆ ਥੋੜ੍ਹਾ ਬਹੁਤ, ਨਹੀਂ ਤਾਂ ਪਹਿਲਾਂ ਰੋਟੀ ਨਹੀਂ, ਮੇਰਾ ਸਿਰ ਇੰਨਾ ਪੀੜ ਹੋ ਰਿਹਾ ਸੀ। ਹੁਣ ਇਹਨਾਂ ਨੂੰ ਦਵਾਈ ਦੇ ਦਿੰਦੀ ਹਾਂ। ਤੇ ਅੱਜ ਨਹਾ ਵੀ ਲਿਆ ਤੇ ਆਹ ਕੱਪੜੇ ਪਏ ਆ ਸਾਡੇ, ਕੱਲ੍ਹ ਬਹੁਤ ਸਾਰੇ ਕੱਪੜੇ ਧੋਏ ਸੀ, ਉਹ ਅੰਦਰ ਰੱਖਤੇ ਆ। ਇੰਨਾ ਬੁਰਾ ਹਾਲ ਨਾ, ਮੌਸਮ ਚੇਂਜ ਹੋ ਰਿਹਾ, ਸਾਰੇ ਜਣੇ ਆਪਣਾ ਧਿਆਨ ਰੱਖਿਓ ਭਈ, ਜਿਹੜੇ ਜਿਹੜੇ ਮੇਰੀ ਵੀਡੀਓ ਦੇਖਦੇ ਆ, ਕਿਉਂਕਿ ਜਿਹੜੇ ਇਹ ਮੌਸਮ ਹੈ ਨਾ ਬਹੁਤ ਖਰਾਬ ਹੁੰਦੇ, ਸੁੱਕੀ ਠੰਡ ਹੁੰਦੀ ਆ ਭਈ, ਧਿਆਨ ਰੱਖਿਓ ਸਾਰੇ ਜਿੰਨੇ ਵੀ, ਕਿਉਂਕਿ ਮੈਨੂੰ ਪਤਾ ਹੈ ਮੇਰੇ ਉੱਪਰ ਕੀ ਬੀਤੀ ਹੈ। ਤਾਂ ਬੋਲਿਆ ਵੀ ਨਹੀਂ ਜਾ ਰਿਹਾ, ਦੇਖੋ ਪਏ ਨਾ, ਮਸਾਂ ਹੀ ਠੀਕ ਹੋਇਆ, ਸੈੱਟ ਹੋਇਆ। ਇੰਨਾ ਸੁੱਕੀ ਠੰਡ 'ਚ ਤਾਂ ਇੰਨਾ ਬੁਰਾ ਹਾਲ ਹੁੰਦਾ ਬਹੁਤ ਜ਼ਿਆਦਾ ਬਈ, ਧਿਆਨ ਰੱਖੋ। ਜਿੰਨੇ ਵੀ ਸਾਰੇ ਮੇਰੇ ਬਲੌਗ ਦੇਖਦੇ, ਸਾਰੇ ਲੋਕ ਆਪਣਾ ਆਪਣਾ ਧਿਆਨ ਰੱਖਿਓ ਭਈ, ਨਹੀਂ ਤਾਂ ਬਹੁਤ ਦਿੱਕਤ ਹੁੰਦੀ ਹੈ ਨਾ ਅੱਗੇ ਜਾ ਕੇ। ਅਸੀਂ ਡਾਕਟਰ ਕੋਲੋਂ ਆ ਗਏ ਤਾਂ ਡਾਕਟਰ ਨੇ ਦਵਾਈਆਂ ਫਿਰ ਦਿੱਤੀਆਂ ਇਹਨਾਂ ਨੂੰ। ਕੱਲ੍ਹ ਇੱਕ ਸੌ ਤਿੰਨ ਬੁਖਾਰ ਸੀ ਨਾ?
ਕੱਲ?
ਹਾਂ।
ਹਾਂ, ਇੱਕ ਸੌ ਤਿੰਨ ਸੀ, ਅੱਜ ਇੱਕ ਸੌ ਦੋ ਹੈ।
ਇੱਕ ਸੌ ਦੋ ਨਹੀਂ ਹੈ, ਇੱਕ ਸੌ ਇੱਕ ਕਹਿ ਰਿਹਾ ਸੀ।
ਇੱਕ ਸੌ ਦੋ ਹੈ। ਚੱਲ ਇੱਕ ਸੌ ਇੱਕ ਲਾ ਲਾ ਸ਼ਾਇਦ।
ਕੱਲ੍ਹ ਇਹਨਾਂ ਨੂੰ ਇੱਕ ਸੌ ਤਿੰਨ ਬੁਖਾਰ ਸੀ, ਅੱਜ ਇੱਕ ਸੌ ਇੱਕ ਬੁਖਾਰ ਹੈਗਾ ਇਹਨਾਂ ਨੂੰ।
ਪਰ ਸਰੀਰ ਵਧੀਆ ਪਿਆ।
ਹਾਲੇ ਵੀ ਸਰੀਰ ਤਾਂ ਹਾਲੇ ਠੰਡਾ ਪਿਆ, ਪਰ ਇਹਨਾਂ ਦੇ ਬੁਖਾਰ ਨਾ ਸਰੀਰ ਦੇ ਅੰਦਰ ਹੈ, ਬਾਹਰਲੇ ਨਹੀਂ ਹੈ। ਤੇ ਦੇਖੋ ਮੈਂ ਦਵਾਈ ਲੈ ਕੇ ਆਈ ਹਾਂ ਤੇ ਆ ਦੇਖੋ ਇੱਥੇ ਪਏ ਹੋਏ ਆ, ਇੱਥੇ ਪਏ ਹੋਏ ਆ। ਇਹਨਾਂ ਦਾ ਸਰੀਰ ਤਾਂ ਵੈਸੇ ਕਹਿੰਦੇ ਠੀਕ ਆ, ਪਰ ਅੰਦਰ ਹਲੇ ਵੀ ਬੁਖਾਰ ਹੈਗਾ। ਤੇ ਆ ਦਵਾਈਆਂ ਇਹ ਖਾਣਗੇ, ਆ ਦੇਖੋ।
ਤੇ ਉਹਨਾਂ ਨੇ ਪਰਹੇਜ਼ ਦੱਸਿਆ, ਚਾਹ, ਮਿਰਚ, ਰੋਟੀ, ਇਹ ਚੀਜ਼ ਨਹੀਂ ਖਾਣੀ। ਬਾਕੀ ਕਹਿੰਦੇ ਬ੍ਰੈਡ ਤੇ ਦਲੀਆ ਦੁਲੀਆ, ਖਿਚੜੀ, ਬਸ ਇਹ ਚੀਜ਼ ਖਾ ਸਕਦੇ ਹੋ, ਰੋਟੀ ਵੀ ਨਹੀਂ ਖਾਣੀ।
ਖਿਚੜੀ, ਹਾਂ, ਇਹ ਬਣ ਰਿਹਾ ਵਾ ਇਹਨਾਂ ਵਾਸਤੇ ਪਾਣੀ ਵਰਗਾ ਦਲੀਆ, ਤੇ ਆ ਦਾਲ ਬਣ ਰਹੀ ਆ। ਦਾਲ ਇਹ ਡੈਡੀ ਵਾਸਤੇ ਬਣਾ ਰਹੇ ਆ ਤੇ ਆ ਡੈਡੀ ਵਾਸਤੇ ਰੋਟੀ ਆ। ਆ ਦੇਖੋ, ਬਹੁਤ ਜ਼ਿਆਦਾ ਪਰੇਸ਼ਾਨ ਹੋਈ ਪਈ ਹਾਂ ਕਿ ਮੇਰੇ ਹਸਬੈਂਡ ਦੀ ਤਬੀਅਤ ਖਰਾਬ ਹੈ। ਮੌਸਮ ਚੇਂਜ ਹੋ ਰਿਹਾ, ਤਬੀਅਤ ਤਾਂ ਖਰਾਬ ਹੁੰਦੀ ਆ, ਪਰ ਇੰਨੀ ਤਬੀਅਤ ਖਰਾਬ, ਬਹੁਤ ਜ਼ਿਆਦਾ ਭੀੜ ਸੀ ਡਾਕਟਰਾਂ ਕੋਲੋਂ, ਲੋਕਾਂ ਦੀ ਇੰਨੀ ਤਬੀਅਤ ਖਰਾਬ ਹੁੰਦੀ, ਤਾਂ ਹੀ ਕਹਿੰਦੇ ਵੀ ਆਪਣਾ ਧਿਆਨ ਰੱਖਿਓ, ਮੌਸਮ ਚੇਂਜ ਹੋ ਰਿਹਾ, ਕੋਈ ਪਤਾ ਨਹੀਂ।
ਉੱਥੇ ਭੀੜ ਵੀ ਬਹੁਤ ਸੀ।
ਮੈਂ ਤਾਂ ਬਈ ਹਾਕੀ ਪੱਕੀ ਰਹਿ ਗਈ, ਇੰਨੇ ਪੇਸ਼ੈਂਟ, ਇੰਨਾ ਬੁਖਾਰ, ਇੰਨੀ ਬਿਮਾਰੀਆਂ, ਦੇਖ ਲਓ ਕਿੱਥੋਂ ਕਿੱਥੋਂ ਇੰਨੀ ਬਿਮਾਰੀਆਂ ਆਉਂਦੀਆਂ। ਰੱਬ ਸਾਰਿਆਂ ਨੂੰ ਖੁਸ਼ ਰੱਖੇ, ਤੁਸੀਂ ਸਾਰੇ ਵੀ ਖੁਸ਼ ਰਹੇ ਤੇ ਮੇਰੇ ਲਈ ਵੀ ਦੁਆਏਂ ਕਰਿਓ ਕਿ ਮੇਰੇ ਹਸਬੈਂਡ ਜਲਦੀ ਠੀਕ ਹੋ ਜਾਣ ਤੇ ਅਸੀਂ ਨਵੇਂ ਨਵੇਂ ਪਾਰਲਰ ਜਾਈਏ ਤੇ ਹੋਰ ਨਵੇਂ ਨਵੇਂ ਬਲੌਗ ਬਣਾਈਏ। ਟੈਨਸ਼ਨ ਨਾ ਕਰੋ, ਕਿੱਥੇ ਬਲੌਗ ਬਣਦੇ ਜੇ, ਇਹੋ ਜਿਹੀ ਹਾਲਤ ਹੁੰਦੀ ਆ। ਤੇ ਮੈਂ ਸਭੀ ਦੀ ਸੋਚਦੀ ਬਣਾਉਂਗੀ ਬਣਾਉਂਗੀ, ਪਰ ਬਣਦੇ ਨਹੀਂ ਹੈਗੇ, ਕਿਉਂਕਿ ਇਹਨਾਂ ਦੀ ਤਬੀਅਤ ਇੰਨੀ ਖਰਾਬ ਸੀ। ਆਹ ਦੇਖੋ ਮੇਰੇ ਥੋਪੜੇ ਦਾ ਹਾਲ ਦੇਖੋ ਕੀ ਕੀਤਾ, ਮੈਂ ਕੁਛ ਕਰਿਆ ਹੀ ਨਹੀਂ ਆਪਣਾ ਵੀ, ਇੰਨਾ ਬੁਰਾ ਹਾਲ ਸੀਗਾ। ਤੇ ਮੈਂ ਤਾਂ ਰੱਬ ਤੋਂ ਦੁਆ ਕਰਦੀ ਹਾਂ ਕਿ ਰੱਬਾ ਮੇਰੇ ਹਸਬੈਂਡ ਠੀਕ ਹੋ ਜਾਣ, ਸਭ ਕੋਈ ਠੀਕ ਹੋ ਜਾਏ, ਜਿੰਨੇ ਵੀ ਸਾਰੇ ਹੈਗੇ ਆ। ਤੇ ਗਾਇਸ ਜਿੰਨੇ ਵੀ ਸਾਰੇ ਮਤਲਬ ਬਾਹਰ ਜਾਂਦੇ ਆ ਜਾਂ ਕੁਛ ਕਰਦੇ ਆ, ਬਾਹਰ ਹਵਾ ਲੱਗਦੀ ਆ ਬਈ, ਕੋਟੀਆਂ ਕਾਟੀਆਂ ਥੱਲੇ ਪਾ ਕੇ ਰੱਖੋ ਵੀ, ਕੋਈ ਪਤਾ ਨਹੀਂ, ਮੌਸਮ ਇੰਨਾ ਖਰਾਬ ਹੈ, ਸੁੱਕੀ ਠੰਡ ਹੈ। ਤੇ ਗਾਇਸ ਅੱਜ ਦਾ ਬਲੌਗ ਆਪਾਂ ਇੱਥੇ ਖਤਮ, ਮਿਲਦੇ ਹਾਂ ਕਿਸੇ ਨੈਕਸਟ ਬਲੌਗ 'ਚ, ਤਦ ਤੱਕ ਲਈ ਬਾਏ ਬਾਏ, ਸਾਰੇ ਆਪਣਾ ਧਿਆਨ ਰੱਖਿਓ, ਬਾਏ।